ਬੀਤੇ ਦਿਨੀ ਚੋਣ ਡਿਊਟੀ ਜਾ ਰਹੇ ਜਾਨ ਗਵਾ ਚੁੱਕੇ ਅਧਿਆਪਕਾਂ ਲਈ ਅੱਜ ਫਾਜ਼ਿਲਕਾ ਤੇ ਮੁਲਾਜ਼ਮ ਏਕਤਾ ਫਰੰਟ ਵੱਲੋਂ ਮੋਮਬੱਤੀ ਮਾਰਚ ਕੱਢ ਸਰਕਾਰ ਨੂੰ ਵੰਗਾਰਿਆ ਗਿਆ ਤੇ ਕਿਹਾ ਗਿਆ ਕਿ 2027 ਵਿੱਚ ਸਰਕਾਰ ਨੂੰ ਇਸ ਦਾ ਮੁਆਵਜ਼ਾ ਭੁਗਤਣਾ ਪਏਗਾ। ਸੰਘਰਸ਼ ਨੂੰ ਤੇਜ਼ ਕਰਕੇ ਸਰਕਾਰ ਵੱਲ ਸੇਧ ਦੇਣਗੇ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ।
ਇਹ ਜੀ ਜਿਹੜੇ ਮੋਗੇ ਦੇ ਵਿੱਚ ਚੋਣਾਂ ਦੇ ਦੌਰਾਨ ਜਿਹੜੇ ਦੋ ਅਧਿਆਪਕ ਸਾਡੇ ਸ਼ਹੀਦ ਹੋਏ ਨੇ, ਉਹਦੇ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਕੈਂਡਲ ਮਾਰਚ ਅੱਜ ਕੱਢਿਆ ਗਿਆ ਹੈ ਫਾਜ਼ਿਲਕਾ ਦੇ ਵਿੱਚ।
ਸਰਕਾਰ ਵੱਲੋਂ ਨਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਵੀ ਗਈ ਹੈ, ਦਿੱਤਾ ਵੀ ਗਿਆ ਜੀ?
ਇਹ ਮੁਆਵਜ਼ਾ ਨਾਮ ਮਾਤਰ ਹੈ ਜੀ, ਕੋਈ 10 ਲੱਖ ਜਿਹੜਾ ਹੈ ਉਹ ਸਰਕਾਰ ਨੇ ਮੁੱਲ ਪਾਇਆ ਹੈ, ਜੋ ਕਿ ਨਾਮ ਮਾਤਰ ਹੈ ਔਰ ਇਹ ਉਹਨਾਂ ਪਰਿਵਾਰ ਦੇ ਲਈ ਇੱਕ ਧੋਖਾ ਹੈ ਔਰ ਨਾਮ ਮਾਤਰ ਰਾਸ਼ੀ ਹੈ, ਜਿਹੜਾ ਕਿ ਮਤਲਬ ਸਰਕਾਰ ਵੱਲੋਂ ਇੱਕ ਨਾਮ ਮਾਤਰ ਰਾਸ਼ੀ ਹੈ। ਔਰ ਅਸੀਂ ਯੂਨੀਅਨ ਜਿਹੜੀਆਂ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇੱਕ ਮੁੱਖ ਮੰਗ ਹੈ ਕਿ ਬੱਚਿਆਂ ਨੂੰ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਤੱਕ ਦੀ ਜਿਹੜੀ ਹੈ ਉਹਨਾਂ ਦੀ ਮੁਫਤ ਵਿੱਦਿਆ ਅਤੇ ਉਹਨਾਂ ਦੇ ਮਾਤਾ ਪਿਤਾ ਦੇ ਵੱਲੋਂ ਜਿਹੜੀ ਸਰਕਾਰੀ ਨੌਕਰੀ ਤੇ ਇੱਕ ਜਿਹੜਾ ਹੈ 2-2 ਕਰੋੜ ਦਾ ਜਿਹੜਾ ਮੁਆਵਜ਼ਾ ਉਹਨਾਂ ਬੱਚਿਆਂ ਨੂੰ ਦਿੱਤਾ ਜਾਵੇ।
ਤੁਹਾਡਾ ਸ਼ੁਭ ਨਾਮ ਜੀ?
ਕੁਲਦੀਪ ਸਿੰਘ ਸੱਭਰਵਾਲ, ਜ਼ਿਲ੍ਹਾ ਪ੍ਰਧਾਨ ਈਟੀਟੀ ਅਧਿਆਪਕ ਯੂਨੀਅਨ ਪੰਜਾਬ।
ਕੀ ਕਹਿਣਾ ਚਾਹੁੰਦੇ ਹੋ ਜੀ ਪ੍ਰਦਰਸ਼ਨ?
ਮੈਂ ਸੁਰਿੰਦਰ ਕੰਬੋਜ, ਕਨਵੀਨਰ ਸਾਂਝਾ ਅਧਿਆਪਕ ਮੋਰਚਾ ਪੰਜਾਬ। ਅਸੀਂ ਮੋਗਾ ਜ਼ਿਲ੍ਹੇ ਦੇ ਵਿੱਚ ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ ਨੇ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਹੈ ਕਿ ਅਧਿਆਪਕ ਇਨਸਾਫ ਕਮੇਟੀ ਬਣਾ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੈਂਡਲ ਮਾਰਚ ਕਰਾਂਗੇ ਤੇ ਇਹਨਾਂ ਕੈਂਡਲ ਮਾਰਚਾਂ ਦੇ ਰਾਹੀਂ ਪੂਰੇ ਅਧਿਆਪਕ ਸਾਥੀਆਂ ਨੂੰ ਪੰਜਾਬ ਦੇ ਵਿੱਚ ਜਾਗਰੂਕ ਕਰਦੇ ਹੋਏ 18 ਜਨਵਰੀ ਨੂੰ ਅਸੀਂ ਮੋਗਾ ਦੀ ਦਾਣਾ ਮੰਡੀ ਦੇ ਵਿੱਚ ਇੱਕ ਬਹੁਤ ਵੱਡਾ ਪੰਜਾਬ ਦਾ ਸੂਬੇ ਪੱਧਰ ਦਾ ਰੋਸ ਪ੍ਰਦਰਸ਼ਨ ਕਰਨ ਦਾ ਫੈਸਲਾ ਕੀਤਾ ਹੈ, ਕਿਉਂਕਿ ਮੋਗਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਅਧਿਆਪਕ ਸਾਥੀਆਂ ਨਾਲ, ਸਾਡੀਆਂ ਜਥੇਬੰਦੀਆਂ ਨਾਲ ਇੱਕ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਸੀ ਕਿ ਉਹਨਾਂ ਬੱਚਿਆਂ ਨੂੰ ਜਿਹੜੇ ਅਧਿਆਪਕ ਸਾਡੇ ਕਮਲਜੀਤ ਭੈਣ ਜੀ ਤੇ ਜਸਕਰਨ ਜਿਹੜੇ ਇਲੈਕਸ਼ਨ ਡਿਊਟੀ ਦੌਰਾਨ ਐਕਸੀਡੈਂਟ ਦੇ ਸਰਕਾਰ ਦੀ ਵੱਧ ਇੰਤਜ਼ਾਮੀ ਦੇ ਕਰਕੇ ਜਿਹੜੇ ਇਹ ਸਵਰਗ ਸਿਧਾਰ ਚੁੱਕੇ ਹੈ, ਉਹਨਾਂ ਦੇ ਬੱਚਿਆਂ ਨੂੰ 2-2 ਕਰੋੜ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ। ਔਰ ਪ੍ਰਸ਼ਾਸਨ ਨੇ ਮੰਨਿਆ ਸੀ, ਲੇਕਿਨ ਇਸ ਤੋਂ ਬਾਅਦ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਨਾਲ ਕੋਝਾ ਮਜ਼ਾਕ ਕੀਤਾ ਗਿਆ, ਉਹਨਾਂ ਦੇ ਪਰਿਵਾਰ ਨਾਲ ਕੋਝਾ ਮਜ਼ਾਕ ਕੀਤਾ ਗਿਆ। ਸਿਰਫ 10-10 ਲੱਖ ਰੁਪਏ ਦੀ ਜਿਹੜੀ ਮੁਆਵਜ਼ਾ ਰਾਸ਼ੀ ਜਾਰੀ ਕਰਾ ਕੇ ਹੋਰ ਜਿਹੜੀ ਪੁਲਿਸ ਦੇ ਮੁਲਾਜ਼ਮ ਇਲੈਕਸ਼ਨ ਡਿਊਟੀ ਦੌਰਾਨ ਜਾਂ ਹੋਰ ਫੋਰਸਸ ਦੇ ਜਿਹੜੇ ਮੁਲਾਜ਼ਮ ਡਿਊਟੀ ਦੌਰਾਨ ਜਿਹੜੀ ਉਹਨਾਂ ਦੀ ਮੌਤ ਹੁੰਦੀ ਹੈ ਤਾਂ ਉਹਨਾਂ ਨੂੰ ਕਰੋੜ ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਂਦਾ ਹੈ। ਪਰ ਅਧਿਆਪਕਾਂ ਨੂੰ ਕਿਉਂ, ਉਹਨਾਂ ਨਾਲ ਕਿਉਂ ਮਜ਼ਾਕ ਕੀਤਾ ਜਾ ਰਿਹਾ? ਅਧਿਆਪਕ ਕੌਮ ਦਾ ਨਿਰਮਾਤਾ ਹੈ। ਇਸ ਕਰਕੇ ਸਾਡੀ ਮੰਗ ਹੈ ਕਿ ਉਹਨਾਂ ਨੂੰ ਜਿਹੜਾ 2-2 ਕਰੋੜ ਦਾ ਮੁਆਵਜ਼ਾ ਜਾਰੀ ਕੀਤਾ ਜਾਵੇ।
ਹਾਂਜੀ ਪਰਮਜੀਤ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਇਹ ਕੈਂਡਲ ਮਾਰਚ ਦਾ ਸੀ, ਇਸ ਵਿੱਚ ਇੱਕ ਸੰਕੇਤਕ ਵਿਰੋਧ ਸੀ ਪੰਜਾਬ ਸਰਕਾਰ ਦਾ, ਕਿਉਂਕਿ ਪਿਛਲੇ ਦਿਨੀ 14 ਦਸੰਬਰ ਨੂੰ ਸਾਡੇ ਦੋ ਅਧਿਆਪਕ ਸਾਥੀ ਮੋਗਾ 'ਚ ਮਾਰੇ ਗਏ ਸੀ। ਉਹਨਾਂ ਨਾਲ ਇਹਨਾਂ ਨੇ ਕੋਈ ਮਜ਼ਾਕ ਕੀਤਾ, ਜਦੋਂ ਕਿ ਸਾਡੀ ਮੰਗ ਸੀ 2-2 ਕਰੋੜ ਉਹਨਾਂ ਦੇ ਦਿੱਤਾ ਜਾਵੇ, ਨਾਲ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਵੇ, ਤੇ ਇਹਨਾਂ ਨੇ ਸਿਰਫ 10-10 ਲੱਖ ਦੇ ਕੇ ਸਾਰਿਆ। ਸਾਡੇ ਸਾਰੇ ਜਥੇਬੰਦੀਆਂ, ਪੂਰੀਆਂ ਪੰਜਾਬ ਦੀਆਂ ਅਧਿਆਪਕ ਜਥੇਬੰਦੀ ਦਾ ਰੋਸ ਹੈ। ਅਸੀਂ 18 ਤਰੀਕ ਨੂੰ ਮੋਗਾ ਵਿੱਚ ਇੱਕ ਵਿਰੋਧ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਬੜੀ ਵੱਡੇ ਪੱਧਰ ਤੋਂ ਫਾਜ਼ਿਲਕਾ ਵੱਲੋਂ ਵੀ ਜਾਣਗੇ। ਸਾਡੇ ਸਾਥੀ ਪੂਰੀ ਤਰ੍ਹਾਂ ਲਾਮਬੰਦ ਹਨ। ਧੰਨਵਾਦ ਜੀ।
ਹਾਂਜੀ ਸਰ।
ਸਰ, ਜਦ ਕਿ ਦੇਖੋ, ਸਾਡੇ ਸਾਥੀਆਂ ਨੇ ਬੜੇ ਵਿਸਥਾਰ ਨਾਲ ਤੁਹਾਨੂੰ ਗੱਲ ਦੱਸ ਦਿੱਤੀ ਆ। ਮੈਂ ਸਿਰਫ ਇੱਕ ਛੋਟੀ ਜੀ ਗੱਲ ਤੁਹਾਨੂੰ ਕਰਨਾ ਚਾਹੂੰਗਾ। ਵੈਸੇ ਪ੍ਰੈਸ ਵਾਲੇ ਵੀਰਾਂ ਨੂੰ ਜ਼ਿਆਦਾ ਪਤਾ ਹੁੰਦਾ। ਸਾਡੇ ਜੀਰੇ ਦੇ ਨੇੜੇ ਇੱਕ ਸ਼ਰਾਬ ਕਰਕੇ ਘਟਨਾ ਹੋਈ ਸੀ, ਉਹਦੇ ਲਈ ਕਿੰਨਾ ਮੁਆਵਜ਼ਾ ਦਿੱਤਾ ਸੀ, ਉਹ ਪੰਜਾਬ ਸਰਕਾਰ ਦੇ ਔਨ ਰਿਕਾਰਡ ਆ। ਇੱਕ ਮੁਲਾਜ਼ਮ ਡਿਊਟੀ ਦੌਰਾਨ ਵੱਧ ਇੰਤਜ਼ਾਮੀ ਕਰਕੇ ਦੁਨੀਆ ਤੋਂ ਅਲਵਿਦਾ ਕਹਿ ਜਾਂਦਾ ਤੇ ਉਹਦੇ ਲਈ ਸਰਕਾਰ ਕੀ ਮਜ਼ਾਕ ਕਰ ਰਹੀ ਹੈ ਕਿ ਉਹਦੇ ਪਰਿਵਾਰ ਨੂੰ 10-10 ਲੱਖ ਰੁਪਏ ਦੀ ਤਸਵੀਰ ਭੇਜੀ ਉਹਨਾਂ ਨੇ, ਜੋ ਕਿ ਬੜੀ ਹੀ ਇੱਕ ਮਕੀ ਨਿਗੂਣੀ ਆ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਉਹ ਉਹਨਾਂ ਦੇ ਪੇਰੈਂਟਸ ਦੀ ਡੈਥ ਹੋਈ ਆ, ਉਹਨਾਂ ਬੱਚਿਆਂ ਨੇ ਸਾਰੀ ਜ਼ਿੰਦਗੀ ਕੱਟਣੀ ਆ, ਉਹਨਾਂ ਨੇ ਪੜ੍ਹਨਾ ਵੀ ਆ, ਉਹਦੇ ਮਾਤਾ ਪਿਤਾ ਵੀ ਉਹਨਾਂ ਤੇ ਡਿਪੈਂਡ ਸੀਗੇ ਤੇ ਉਹਨਾਂ ਦਾ ਜੋ ਬਣਦਾ ਉਹਨਾਂ ਨੂੰ ਹੱਕ ਆ ਤੇ ਉਹਨਾਂ ਦੇ ਲਈ ਬਣਦੀ ਜਿਹੜੀ ਨੌਕਰੀ ਆ, ਚਾਹੇ ਉਹ ਉਹਨਾਂ ਦੇ ਮਾਤਾ ਪਿਤਾ ਨੂੰ, ਚਾਹੇ ਉਹਨਾਂ ਦੇ ਬੱਚਿਆਂ ਦੇ ਲਈ ਕੋਈ ਨਾ ਕੋਈ ਇਹਦਾ ਰਿਟਰਨ ਕਰਕੇ ਜਾਵੇ ਸਰਕਾਰ, ਤਾਂ ਜੋ ਸਾਰੇ ਕਰਮਚਾਰੀਆਂ ਦੇ ਵਿੱਚ ਇਹ ਵਿਸ਼ਵਾਸ ਰਵੇ ਵੀ ਵਾਕਈ ਸਰਕਾਰ ਸਾਡੇ ਕਰਮਚਾਰੀਆਂ ਬਾਰੇ ਕੁਝ ਸੋਚਦੀ ਆ। ਕਿਉਂਕਿ ਬਾਕੀ ਕਿਤੇ ਵੀ ਕੋਈ ਇਹੋ ਜਿਹੇ ਕੋਈ ਵੀ ਡਿਪਾਰਟਮੈਂਟ ਆ, ਜਿਹੜੇ ਸਾਡੇ ਡਿਫੈਂਸ ਵਾਲੇ ਆ, ਚਾਹੇ ਉਹ ਸਾਡੇ ਸੁਰੱਖਿਆ ਵਾਲੇ ਆ, ਜੇ ਕੋਈ ਹੁੰਦਾ ਆ ਤੇ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਵੀ ਜਾਂਦਾ ਹੈ। ਤੇ ਜਦੋਂ ਕਿ ਕੌਮ ਦੇ ਨਿਰਮਾਤਾ ਹੋਣ ਦੇ ਨਾਲ ਨਾਲ ਅਧਿਆਪਕ ਬਹੁਤ ਸਾਰੀਆਂ ਵਿਭਾਗ ਦੀਆਂ ਪੰਜਾਬ ਸਰਕਾਰ ਨੂੰ ਚਲਾ ਹੀ ਸਾਰੇ ਅਧਿਆਪਕ ਰਹੇ ਆ। ਕਿੱਥੇ ਮਰਜ਼ੀ ਵੇਖ ਲਓ, ਹਰੇਕ ਡਿਊਟੀ ਤੇ ਅਧਿਆਪਕਾਂ ਨੂੰ ਡਿਊਟੀ ਦਿੱਤੀ ਜਾਂਦੀ ਆ, ਪਰ ਬਦਕਿਸਮਤੀ ਅਧਿਆਪਕ ਕੌਮ ਦੀ ਆ ਕਿ ਅਸੀਂ ਇਹੋ ਜਿਹੇ ਰਾਜ ਵਿੱਚ ਰਹਿ ਰਹੇ ਆ, ਸਾਡੇ ਤੇ ਇਹੋ ਜਿਹੀ ਸਰਕਾਰ ਸੱਤਾ ਦੇ ਵਿੱਚ ਹੈਗੀ ਆ ਜਿਹੜੀ ਸਾਡੀ ਨਾ ਤਾਂ ਕਦਰ ਪਾਉਂਦੀ ਆ ਤੇ ਨਾ ਹੀ ਸਾਡੇ ਤੇ ਕੋਈ ਇਹੋ ਜਿਹੀ ਮਤਲਬ ਕਿ ਲਿਆਉਂਦੀ ਆ, ਢੰਗ ਲਿਆਉਂਦੀ ਆ ਵੀ ਸਾਰਾ ਕੁਝ ਵਧੀਆ ਢੰਗ ਨਾਲ ਚੱਲਦਾ।
ਤੁਹਾਡਾ ਸ਼ੁਭ ਨਾਮ ਜੀ? ਜਗਨੰਦਨ ਜੀ, ਕੀ ਕਹਿਣਾ ਚਾਹੁੰਦੇ ਹੋ?
ਜਿਵੇਂ ਕਿ ਮੇਰੇ ਸਾਥੀਆਂ ਨੇ ਪਹਿਲਾਂ ਦੱਸਿਆ ਹੈ ਕਿ ਜਿਹੜਾ ਅੱਜ ਦਾ ਸਾਡਾ ਇਹ ਇੱਕ ਮੀਟਿੰਗ ਸੀਗੀ ਔਰ ਨਾਲ ਇੱਕ ਕੈਂਡਲ ਮਾਰਚ ਸੀਗਾ।
ਮੋਮਬੱਤੀਆਂ ਫੜਿਆ।
18 ਜਨਵਰੀ ਨੂੰ ਅਸੀਂ ਮੋਗਾ 'ਚ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਨੇ ਇੱਕ ਰੈਲੀ ਪੰਜਾਬ ਸਰਕਾਰ ਦੇ ਖਿਲਾਫ ਰੱਖੀ ਹੋਈ ਹੈ। ਉਹਦਾ ਕਾਰਨ ਸਾਰਾ ਤੁਸੀਂ ਪ੍ਰੈਸ 'ਚ ਵੇਖਿਆ ਹੈ, ਸਾਥੀਆਂ ਨੇ ਵੀ ਦੱਸਿਆ ਹੈ ਕਿ ਇਲੈਕਸ਼ਨ ਦੌਰਾਨ ਦੋ ਸਾਡੇ ਸਾਥੀਆਂ ਦੀ ਮੌਤ ਹੋ ਗਈ ਸੀ। ਉਹਦਾ ਕਾਰਨ ਪੰਜਾਬ ਸਰਕਾਰ ਔਰ ਇਲੈਕਸ਼ਨ ਕਮਿਸ਼ਨ ਦੀ ਨਲਾਇਕੀ ਸੀਗੀ, ਮੋਗਾ ਜਿਹੜਾ ਪ੍ਰਸ਼ਾਸਨ ਸੀ ਉਹਦੀ ਨਲਾਇਕੀ ਸੀ। ਸਰਕਾਰ ਨੇ, ਸਾਥੀਆਂ ਨੇ ਵੀ ਦੱਸਿਆ ਹੈ ਕਿ ਜਦੋਂ ਵੀ ਕੋਈ ਇੱਦਾਂ ਦੀ ਘਟਨਾ ਵਾਪਰਦੀ ਡਿਊਟੀ ਦੌਰਾਨ, ਉਹਨੂੰ ਸ਼ਹੀਦ ਦਾ ਦਰਜਾ ਔਰ ਕਰੋੜ ਰੁਪਏ ਦਾ ਮੁਆਵਜ਼ਾ ਰੱਖਿਆ ਹੈ, ਪਰ ਸਾਡੇ ਅਧਿਆਪਕ ਸਾਥੀਆਂ ਨੂੰ 10-10 ਲੱਖ ਰੁਪਏ ਦੇ ਕੇ ਟਾਲਿਆ ਗਿਆ।
ਜੇਕਰ ਸਰਕਾਰ ਤੁਹਾਡੀ ਮੰਗ ਨਹੀਂ ਮੰਨਦੀ ਤਾਂ ਫਿਰ ਕੀ ਕਰੋਗੇ?
ਅਸੀਂ ਅੱਜ ਤੋਂ ਬਾਅਦ ਤਹਿਸੀਲ ਲੈਵਲ ਤੇ ਕੈਂਡਲ ਮਾਰਚ ਹੈ। ਉਸ ਤੋਂ ਬਾਅਦ 18 ਤਰੀਕ ਨੂੰ ਸਾਡਾ ਜਿਹੜਾ ਪੰਜਾਬ ਲੈਵਲ ਦਾ ਇਕੱਠ ਹੈ। ਜੇ ਸਰਕਾਰ ਸਾਡੀ ਇਹ ਮੰਗ ਨਹੀਂ ਮੰਨਦੀ, ਸ਼ਹੀਦ ਦਾ ਦਰਜਾ ਔਰ 1 ਕਰੋੜ ਦੀ ਜਿਹੜੀ ਉਹ ਰਾਸ਼ੀ ਪ੍ਰਤੀ ਡੈਥ ਮੁਆਵਜ਼ਾ ਨਹੀਂ ਦਿੰਦੀ ਜਾਂ ਇੱਦਾਂ ਦਾ ਕੋਈ ਪੱਕਾ ਨੋਟੀਫਿਕੇਸ਼ਨ ਨਹੀਂ ਕਰਦੀ, ਤੇ ਅਸੀਂ ਜਿਹੜੀ ਇਹ ਲੜਾਈ ਹੈ ਪੰਜਾਬ ਮੋਗਾ ਤੋਂ ਸ਼ੁਰੂ ਕਰਕੇ ਪੂਰੇ ਪੰਜਾਬ ਵਿੱਚ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰੇ ਕਰਕੇ, ਕਿਉਂਕਿ ਇਹ ਜਿਹੜੀ ਸਰਕਾਰ ਹੈ ਮੁਲਾਜ਼ਮਾਂ ਦੇ ਕਰਕੇ ਆਈ ਸੀ। ਅਧਿਆਪਕ ਦੇ ਸਾਥੀਆਂ ਦਾ ਬਹੁਤ ਵੱਡਾ ਯੋਗਦਾਨ ਸੀ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਹਰ ਸੈਸ਼ਨ 'ਚ ਇਹ ਗੱਲ ਕਰਦੇ ਆ ਕਿ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਪਰ ਸਭ ਤੋਂ ਵੱਧ ਜਿਹੜੇ ਧੱਕੇ ਨੇ ਉਹ ਸਾਡੇ ਮਾਸਟਰ ਦਾ ਮੁੰਡਾ ਭਗਵੰਤ ਸਿੰਘ ਮਾਨ ਸਾਡੇ ਅਧਿਆਪਕ ਵਰਗ ਨਾਲ ਕਰ ਰਿਹਾ ਹੈ। ਇਸ ਗੱਲ ਦਾ ਸਾਨੂੰ ਦੁੱਖ ਵੀ ਹੈ, ਪਰ ਇਹਦਾ ਜਵਾਬ ਅਸੀਂ ਮੁਲਾਜ਼ਮ ਵਰਗ ਇਕੱਠੇ ਹੋ ਕੇ, ਖਾਸ ਕਰਕੇ ਅਧਿਆਪਕ ਵਰਗ, ਪੰਜਾਬ ਸਰਕਾਰ ਨੂੰ ਦਿਆਂਗੇ। ਸਾਡੀਆਂ ਜਲਦ ਤੋਂ ਜਲਦ ਮੰਗਾਂ ਪੂਰੀਆਂ ਕਰਨ, ਨਹੀਂ ਤਾਂ ਫਿਰ 27 ਚ ਮੁੱਖ ਮੰਤਰੀ ਸਾਹਿਬ ਵੀ ਇਲੈਕਸ਼ਨ 'ਚ ਆਣਗੇ, ਉਹਨਾਂ ਦੇ ਵਿਧਾਇਕ ਵੀ ਆਣਗੇ ਔਰ ਅਸੀਂ ਵੀ ਇਹਨਾਂ ਦਾ ਸਾਹਮਣਾ ਕਰਾਂਗੇ। ਫਿਰ ਦੱਸਾਂਗੇ ਕਿ ਵਾਅਦੇ ਕੀ ਕੀਤੇ ਤੇ 5 ਸਾਲ 'ਚ ਕੀਤਾ ਕੀ ਹੈ। ਬਹੁਤ ਬਹੁਤ ਧੰਨਵਾਦ ਪ੍ਰੈਸ ਵਾਲੇ ਸਾਥੀਆਂ ਦਾ ਵੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।